ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ, ਤੇ ਅੱਜ ਗੱਲ ਕਰਾਂਗੇ ਯੂਨਿਟ ਸੱਤ ਸੌ ਇਕੱਤੀ ਬਾਰੇ ਕਿ ਯੂਨਿਟ ਸੱਤ ਸੌ ਇਕੱਤੀ ਕੀ ਸੀ ਤੇ ਕਿਉਂ ਇਸ ਨੂੰ ਦੁਨੀਆ ਭਰ ਦੇ ਇਤਿਹਾਸ ਦਾ ਸਭ ਤੋਂ ਡਰਾਵਣਾ ਤੇ ਕਾਲਾ ਅਧਿਆਇ ਮੰਨਿਆ ਜਾਂਦਾ ਹੈ। ਯੂਨਿਟ ਸੱਤ ਸੌ ਇਕੱਤੀ ਜਾਪਾਨੀ ਫੌਜੀਆਂ ਦੁਆਰਾ ਬਣਾਈ ਗਈ ਇੱਕ ਗੁਪਤ ਲੈਬ ਸੀ। ਇਹ ਲੈਬ ਚੀਨ ਦੇ ਹਾਰਬਿਨ ਇਲਾਕੇ 'ਚ ਬਣਾਈ ਗਈ ਸੀ। ਵਰਲਡ ਵਾਰ ਟੂ ਦੌਰਾਨ ਜਦੋਂ ਜਾਪਾਨੀਆਂ ਨੇ ਚੀਨ ਤੇ ਕਬਜ਼ਾ ਕੀਤਾ ਸੀ ਤਾਂ ਚੀਨ ਦੇ ਹਾਰਬਿਨ ਇਲਾਕੇ 'ਚ ਬਣਾਈ ਗਈ ਸੀ। ਉਦੋਂ ਕੀ ਕੀਤਾ ਜਾਂਦਾ ਸੀ, ਜਿਹੜੇ ਕੈਦੀ ਬਣਾਏ ਗਏ ਚੀਨੀ ਨਾਗਰਿਕ ਹੁੰਦੇ ਸੀ ਜਾਂ ਚੀਨੀ ਫੌਜੀ ਹੁੰਦੇ ਸੀ, ਉਹਨਾਂ ਨੂੰ ਯੂਨਿਟ ਸੱਤ ਸੌ ਇਕੱਤੀ ਵਿੱਚ ਲਿਆਂਦਾ ਜਾਂਦਾ ਤੇ ਉਹਨਾਂ ਤੇ ਐਕਸਪੈਰੀਮੈਂਟ ਕੀਤੇ ਜਾਂਦੇ ਬਾਇਓਲੋਜੀਕਲ ਵੈਪਨਾਂ ਨਾਲ ਤੇ ਉੱਦਾਂ ਹਥਿਆਰਾਂ ਤੇ ਬੰਬਾਂ ਨਾਲ। ਉਹਨਾਂ ਤੇ ਐਕਸਪੈਰੀਮੈਂਟ ਕਰਕੇ ਡਾਟਾ ਕਲੈਕਟ ਕੀਤਾ ਜਾਂਦਾ ਤਾਂ ਜੋ ਇਹ ਡਾਟਾ ਭਵਿੱਖ ਵਿੱਚ ਵਰਲਡ ਵਾਰ ਦੌਰਾਨ ਫੌਜੀਆਂ ਦੇ ਹਿੱਤਾਂ ਲਈ ਵਰਤਿਆ ਜਾਵੇ। ਲੈਬ ਨੂੰ ਇਸ ਲੈਬ ਨੂੰ ਬਣਾਉਣ ਪਿੱਛੇ ਜਾਪਾਨੀ ਵਿਗਿਆਨੀ ਡਾਕਟਰ ਸ਼ਿਰੋਇਸ਼ੀ ਦਾ ਹੱਥ ਸੀ, ਜਿਹਦਾ ਇਹ ਕਹਿਣਾ ਸੀ ਕਿ ਜਿਹੜਾ ਅਸਲੀ ਡਾਟਾ ਉਹ ਤਾਂ ਜਿੰਦਾ ਇਨਸਾਨਾਂ ਤੋਂ ਹੀ ਕਵਰ ਕੀਤਾ ਜਾ ਸਕਦਾ ਹੈਗਾ। ਤੇ ਜਾਪਾਨੀ ਭਾਸ਼ਾ ਵਿੱਚ ਕੈਦੀ ਬਣਾਏ ਗਏ ਇਨਸਾਨਾਂ ਨੂੰ ਮਾਟੂਆ ਕਿਹਾ ਜਾਂਦਾ ਸੀਗਾ ਤੇ ਮਾਟੂਆ ਦਾ ਅਰਥ ਸੀਗਾ ਲੱਕੜ ਦੇ ਗਿੱਟੇ। ਲੱਕੜ ਦੇ ਗਿੱਟੇ ਕੈਦੀਆਂ ਨੂੰ ਇਸ ਲਈ ਕਿਹਾ ਜਾਂਦਾ ਸੀ ਤਾਂ ਤਾਂ ਜੋ ਉਹਨਾਂ ਤੇ ਰਹਿਮ ਨਾ ਆਵੇ, ਤੇ ਇਦਾਂ ਦਾ ਕੁਝ ਲੌਜਿਕ ਤਾਂ ਕੋਈ ਬਣਦਾ ਨਹੀਂ ਸੀਗਾ ਕਿ ਰਹਿਮ ਨਾ ਆਵੇ ਤੇ ਉਹਨਾਂ ਨੂੰ ਲੱਕੜ ਦੇ ਗਿੱਟੇ ਹੀ ਕਹਿਣ ਲੱਗ ਜਾਓ ਤੇ ਉਹਨਾਂ ਤੇ ਐਕਸਪੈਰੀਮੈਂਟ ਕਰੋ। ਤੇ ਕੁਝ ਇਦਾਂ ਦੀ ਸੋਚ ਸੀਗੀ ਉਸ ਸਮੇਂ ਦੇ ਮਤਲਬ ਕਿ ਵਿਗਿਆਨੀ ਡਾਕਟਰਾਂ ਦੀ। ਤੇ ਇਸੇ ਸੋਚ ਦੇ ਚੱਲਦੇ ਸਿੱਧੇ ਤੌਰ ਤੇ ਦਸ ਹਜ਼ਾਰ ਤੋਂ ਵੱਧ ਜਿਹੜੇ ਕੈਦੀ ਸੀਗੇ ਉਹ ਯੂਨਿਟ ਸੱਤ ਸੌ ਇਕੱਤੀ ਵਿੱਚ ਸਿੱਧੇ ਤੌਰ ਤੇ ਮਾਰੇ ਗਏ ਸੀਗੇ। ਯੂਨਿਟ ਸੱਤ ਸੌ ਇਕੱਤੀ ਵਿੱਚ ਔਰਤਾਂ, ਇਨਸਾਨਾਂ ਤੇ ਬੱਚਿਆਂ ਤੇ ਬਿਮਾਰੀਆਂ ਫੈਲਾਈਆਂ ਜਾਂਦੀਆਂ, ਉਹਨਾਂ ਤੇ ਬਾਇਓਲੋਜੀਕਲ ਹਥਿਆਰ ਬਣਾ ਕੇ, ਨਵੇਂ-ਨਵੇਂ ਕੀਟਾਣੂ ਬਣਾ ਕੇ ਉਹਨਾਂ ਤੇ ਐਕਸਪੈਰੀਮੈਂਟ ਕੀਤੇ ਜਾਂਦੇ, ਬੰਬ ਗੋਲੀਆਂ ਨਾਲ ਉਹਨਾਂ ਤੇ ਵਾਰ ਕੀਤੇ ਜਾਂਦੇ ਤੇ ਇਦਾਂ ਦੇ ਕੁਝ ਐਕਸਪੈਰੀਮੈਂਟ ਹੁੰਦੇ ਸੀਗੇ ਜਿਹੜੇ ਸੱਤ ਸੌ ਇਕੱਤੀ ਵਿੱਚ ਫਰਮਾਏ ਜਾਂਦੇ ਸੀਗੇ। ਉਹਨਾਂ ਨੂੰ ਸਿਰਫ ਇੱਕ ਲੱਕੜ ਦੇ ਗਿੱਟੇ ਸਮਝ ਕੇ ਉਹਨਾਂ ਦੇ ਅੰਗ ਪੈਰ ਕੱਟੇ ਜਾਂਦੇ। ਮਾਈਨਸ ਡਿਗਰੀ ਟੈਂਪਰੇਚਰਾਂ 'ਚ ਪਹਿਲਾਂ ਤਾਂ ਜਮਾਇਆ ਜਾਂਦਾ ਤੇ ਫਿਰ ਗਰਮ ਪਾਣੀਆਂ ਵਿੱਚ ਉਹਨਾਂ ਨੂੰ ਮਤਲਬ ਕਿ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਇਹ ਦੇਖਿਆ ਜਾਂਦਾ ਕਿ ਸਰੀਰ ਹੱਡੀਆਂ ਨੂੰ ਕਦੋਂ ਵੱਖ ਕਰਦਾ ਤੇ ਕਿੰਨਾ ਟਾਈਮ ਲੱਗਦਾ ਹੈਗਾ ਸਰੀਰ ਨੂੰ ਹੱਡੀਆਂ ਤੇ ਵੱਖ ਹੋਣ ਲਈ ਤੇ ਕਿੰਨੇ ਡਿਗਰੀ ਟੈਂਪਰੇਚਰਾਂ ਤੇ ਜਾ ਕੇ ਜਿਹੜਾ ਸਰੀਰ ਹੈਗਾ ਉਹ ਹੱਡੀਆਂ ਨਾਲੋਂ ਵੱਖ ਹੋ ਜਾਂਦਾ ਹੈਗਾ। ਇੱਦਾਂ ਦੇ ਕੁਝ ਐਕਸਪੈਰੀਮੈਂਟ ਹੁੰਦੇ ਸੀਗੇ ਜਿਹੜੇ ਕਿ ਸੋਚ ਕੇ ਵੀ ਮਤਲਬ ਕਿ ਰੌਂਗਟੇ ਖੜੇ ਹੋ ਜਾਂਦੇ ਨੇਗੇ। ਵਰਲਡ ਵਾਰ ਟੂ ਦੇ ਚੱਲਦਿਆਂ ਜਿਹੜਾ ਜਾਪਾਨ ਸੀਗਾ, ਇਹਨੇ ਤਿੰਨ ਲੱਖ ਤੋਂ ਵੱਧ ਜਿਹੜੇ ਚੀਨੀ ਨਾਗਰਿਕ ਮਾਰੇ ਸੀਗੇ ਬਾਇਓਲੋਜੀਕਲ ਹਥਿਆਰਾਂ ਨਾਲ, ਜਿਹੜੇ ਯੂਨਿਟ ਸੱਤ ਸੌ ਇਕੱਤੀ ਵਿੱਚ ਤਿਆਰ ਕੀਤੇ ਗਏ ਸੀ। ਯੂਨਿਟ ਸੱਤ ਸੌ ਇਕੱਤੀ 'ਚ ਇੱਦਾਂ ਦੇ ਜੀਵਾਣੂ ਤੇ ਕੀਟਾਣੂ ਤਿਆਰ ਕੀਤੇ ਜਾਂਦੇ ਸੀਗੇ ਜਿਹੜੇ ਪਹਿਲਾਂ ਤਾਂ ਯੂਨਿਟ ਸੱਤ ਸੌ ਇਕੱਤੀ 'ਚ ਲਿਆਂਦੇ ਗਏ ਮਾਟੂਆ, ਜਿਹੜੇ ਕਿ ਲੱਕੜ ਦੇ ਗਿੱਟੇ ਜਿਨ੍ਹਾਂ ਨੂੰ ਕਹਿੰਦੇ ਸੀ, ਉਹਨਾਂ ਤੇ ਅਜਮਾਏ ਜਾਂਦੇ ਸੀ ਤੇ ਫਿਰ ਬਾਅਦ 'ਚ ਵਰਲਡ ਵਾਰ ਟੂ ਦੇ ਚੱਲਦਿਆਂ ਜਿਹੜੇ ਆਮ ਨਾਗਰਿਕ ਸੀਗੇ ਚੀਨ 'ਚ ਫੈਲਾਏ ਜਾਂਦੇ। ਵਰਲਡ ਵਾਰ ਟੂ ਖਤਮ ਹੋਣ ਤੋਂ ਬਾਅਦ ਜਦੋਂ ਇਹ ਸੱਚਾਈ ਦੁਨੀਆ ਦੇ ਸਾਹਮਣੇ ਆਈ ਤਾਂ ਜਿਹੜੇ ਯੂਨਿਟ ਸੱਤ ਸੌ ਇਕੱਤੀ ਦੇ ਜਿਹੜੇ ਜ਼ਿਆਦਾਤਰ ਵਿਗਿਆਨੀ ਸੀ ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ। ਯੂਨਿਟ ਸੱਤ ਸੌ ਇਕੱਤੀ ਦੇ ਚੱਲਦਿਆਂ ਇਹਨਾਂ ਦੇ ਅਪਰਾਧਾਂ ਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ, ਕਿਉਂਕਿ ਦੁਨੀਆ ਦੇ ਸਰਪੰਚ ਦੇਸ਼ ਜਿਹੜਾ ਅਮਰੀਕਾ ਸੀਗਾ ਉਹਦਾ ਇਹ ਕਹਿਣਾ ਸੀਗਾ ਕਿ ਤੁਸੀਂ ਸਾਨੂੰ ਸਿਰਫ ਡਾਟਾ ਦੇ ਦਿਓ ਤੇ ਅਸੀਂ ਤੁਹਾਨੂੰ ਮਤਲਬ ਕਿ ਮਾਫ ਕਰ ਦਿੱਤਾ ਜਾਊਗਾ। ਤੇ ਹੋਇਆ ਵੀ ਇੱਦਾਂ ਹੀ, ਮਤਲਬ ਕਿ ਜਾਪਾਨੀਆਂ ਨੇ ਜਿਹੜਾ ਯੂਨਿਟ ਸੱਤ ਸੌ ਇਕੱਤੀ ਚੋਂ ਡਾਟਾ ਕਲੈਕਟ ਕੀਤਾ ਸੀਗਾ ਉਹ ਅਮਰੀਕਾ ਨੂੰ ਸੌਂਪ ਦਿੱਤਾ ਸੀ ਤੇ ਉਸ ਦੇ ਬਦਲੇ ਜਾਪਾਨੀਆਂ ਨੂੰ ਕੋਈ ਸਜ਼ਾ ਨਹੀਂ ਹੋਈ।
ਵਰਲਡ ਵਾਰ ਟੂ ਦੌਰਾਨ ਜਿਹੜੇ ਉੱਨੀ ਸੌ ਪੰਤਾਲੀ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਬੰਬ ਸੁੱਟੇ ਗਏ ਸੀਗੇ, ਉਹਨਾਂ ਦੀ ਹਮਦਰਦੀ ਦਾ ਭਾਵ ਤਾਂ ਹਰੇਕ ਦੇ ਮਨ ਵਿੱਚ ਹੈਗਾ, ਪਰ ਇਹ ਇੱਕ ਡਾਰਕ ਸਾਈਡ ਹੈਗੀ ਜਾਪਾਨੀਆਂ ਦੀ, ਜਿਹੜੀ ਕਿ ਜਾਪਾਨੀ ਇਦਾਂ ਵੀ ਕਰਦੇ ਰਹਿਣਗੇ। ਜੇ ਜੇ ਤੁਹਾਨੂੰ ਇਹ ਗੱਲਬਾਤ ਬਾਰੇ ਪਹਿਲਾਂ ਪਤਾ ਸੀਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਇਦਾਂ ਦੀ ਵੀਡੀਓ ਹੋਰ ਦੇਖਣ ਲਈ ਪੰਜਾਬੀ 'ਚ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। Badda vlogger ਸਾਡੇ ਚੈਨਲ ਦਾ ਨਾਮ ਹੈਗਾ ਤੇ ਇਦਾਂ ਦੀਆਂ ਵੀਡੀਓ ਤੇ ਟੌਪਿਕ ਅਸੀਂ ਲੈ ਕੇ ਆਉਂਦੇ ਰਵਾਂਗੇ। ਤੇ ਧੰਨਵਾਦ ਜੀ। ਅੰਤ ਵਿੱਚ ਇਹੀ ਸੰਦੇਸ਼ ਦਿੰਦੇ ਹਾਂ ਕਿ ਜਿਹੜਾ ਵਿਗਿਆਨ ਹੈਗਾ ਉਹ ਵੀ ਇੱਕ ਹਥਿਆਰ ਬਣ ਜਾਂਦਾ। ਜਦੋਂ ਮਤਲਬ ਕਿ ਇਨਸਾਨੀਅਤ ਖਤਮ ਹੋ ਜਾਂਦੀ ਆ, ਉਦੋਂ ਵਿਗਿਆਨ ਨੂੰ ਹਥਿਆਰ ਦੇ ਤੌਰ ਤੇ ਵਰਤਿਆ ਜਾਂਦਾ ਹੈਗਾ। ਤੇ ਇਹ ਜਿਹੜੀ ਕਹਾਣੀ ਹੈਗੀ ਸਾਨੂੰ ਇਹੀ ਦੱਸਦੀ ਹੈਗੀ। ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜਾਇਓ। ਧੰਨਵਾਦ ਜੀ।